ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਹੁਣ ਉਮੀਦਵਾਰ ਵੋਟਾਂ ਮੰਗਣ ਵਾਸਤੇ ਪਿੰਡੋਂ ਪਿੰਡ ਜਾ ਰਹੇ ਨੇ, ਲੇਕਿਨ ਪਿੰਡਾਂ ਦੇ ਵਾਸੀ ਹੁਣ ਇਹਨਾਂ ਲੋਕਾਂ ਨੂੰ ਸਬਕ ਸਿਖਾ ਰਹੇ ਨੇ ਕਿ ਹੁਣ ਤੁਹਾਨੂੰ ਸਾਡੇ ਪਿੰਡਾਂ ਦੀ ਤੇ ਸਾਡੀ ਕਿਉਂ ਯਾਦ ਆ ਗਈ ਹੈ, ਜਦ ਕਿ ਪਿੰਡਾਂ ਦੇ ਵਿੱਚ ਤੁਸੀਂ ਕੋਈ ਵਿਕਾਸ ਕੀਤਾ ਨਹੀਂ ਹੈ। ਪਹਿਲਾਂ ਵੀ ਕੁਰਾਲੀ ਦੇ ਕਈ ਪਿੰਡਾਂ ਨੇ ਚੋਣਾਂ ਦਾ ਬਾਈਕਾਟ ਕੀਤਾ ਸੀ ਤੇ ਹੁਣ ਫਿਰ ਦੋ ਪਿੰਡਾਂ ਨੇ ਇਹਨਾਂ ਚੋਣਾਂ ਦਾ ਬਾਈਕਾਟ ਕੀਤਾ ਤੇ ਨਾਲ ਹੀ ਉਮੀਦਵਾਰਾਂ ਨੂੰ ਕਹਿ ਦਿੱਤਾ ਕਿ ਪਿੰਡ ਦੇ ਵਿੱਚ ਵੋਟਾਂ ਮੰਗਣ ਦੀ ਖੇਚਲ ਨਾ ਕੀਤੀ ਜਾਵੇ। ਇਹ ਦੋ ਪਿੰਡ ਨੇ, ਇੱਕ ਪਿੰਡ ਮੋਹਾਲੀ ਜ਼ਿਲ੍ਹੇ 'ਚ ਪੈਂਦਾ ਤੇ ਦੂਜਾ ਪਿੰਡ ਪੈਂਦਾ ਰੋਪੜ ਦੇ ਵਿੱਚ ਤੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਇਹਨਾਂ ਪਿੰਡਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਸ਼ਮੂਲੀਅਤ ਨਹੀਂ ਕਰਨੀ, ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਉਣੀ, ਕਿਸੇ ਵੀ ਉਮੀਦਵਾਰ ਵੋਟਾਂ ਮੰਗਣ ਵਾਸਤੇ ਸਾਡੇ ਪਿੰਡ ਨਾ ਆਵੇ, ਨਹੀਂ ਤੇ ਫਿਰ ਆਪਣਾ ਉਹ ਸੋਚ ਸਮਝ ਪੜ੍ਹ ਕੇ ਆਵੇ। ਲੋਕ ਕਾਫੀ ਖਫਾ ਨੇ, ਨਾਰਾਜ਼ ਨੇ ਕਿ ਕਿੰਨੀਆਂ ਸਰਕਾਰਾਂ ਬਦਲਤੀਆਂ, ਕਿੰਨੀਆਂ ਵੋਟਾਂ ਪਾ ਦਿੱਤੀਆਂ ਸੀ, ਲੇਕਿਨ ਸਾਡੇ ਪਿੰਡਾਂ ਦੀ ਹਾਲਤ ਖਸਤਾ। ਹੋਰ ਕੀ ਵਿਕਾਸ ਹੋਣਾ, ਪਿੰਡ ਨੂੰ ਜਾਂਦੀਆਂ ਫਿਰਨੀਆਂ ਤੇ ਸੜਕਾਂ ਉਹ ਵੀ ਇੰਨੀਆਂ ਜ਼ਿਆਦੀਆਂ ਖਸਤਾ ਹਾਲਤ ਆ। ਤੇ ਹੁਣ ਪਿੰਡ ਵਾਸੀ ਇਕੱਠੇ ਹੋ ਗਏ ਨੇ, ਜਿਸ ਤੋਂ ਬਾਅਦ ਹਲਚਲ ਸ਼ੁਰੂ ਹੋ ਗਈ ਆ। ਇਹ ਪਿੰਡ ਆ ਫਤਿਹਗੜ੍ਹ ਚਟੌਲੀ ਤੇ ਚਟੌਲੀ, ਦੋ ਪਿੰਡ ਨੇ। ਦੋਨਾਂ ਪਿੰਡਾਂ ਦੇ ਲੋਕਾਂ ਨੇ ਇਹ ਫੈਸਲਾ ਕੀਤਾ ਕਿ ਅਸੀਂ ਵੋਟਾਂ ਨਹੀਂ ਪਾਉਣੀਆਂ ਤੇ ਨਾ ਹੀ ਸਾਡੇ ਪਿੰਡ ਕੋਈ ਵੜੇ। ਰੂਪਨਗਰ ਮਾਰਗ ਨਾਲ ਲੱਗਦੇ ਪਿੰਡ ਚਟੌਲੀ ਅਤੇ ਫਤਿਹਗੜ੍ਹ ਚਟੌਲੀ ਦੇ ਨਿਵਾਸੀਆਂ ਨੇ ਪਿਛਲੇ ਕਈ ਸਾਲਾਂ ਤੋਂ ਪਿੰਡ ਨੂੰ ਜਾਣ ਵਾਲੀ ਸੜਕ ਦੀ ਖਸਤਾ ਹਾਲਤ ਵਿੱਚ ਸੁਧਾਰ ਨਾ ਕੀਤੇ ਜਾਣ ਦੇ ਰੋਸ ਵਜੋਂ ਲੋਕ ਸਭਾ ਚੋਣਾਂ ਦੇ ਬਾਈਕਾਟ ਦਾ ਐਲਾਨ ਕਰ ਦਿੱਤਾ। ਪਿੰਡ ਵਾਸੀਆਂ ਨੇ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਵੋਟਾਂ ਮੰਗਣ ਲਈ ਪਿੰਡ ਵਿੱਚ ਨਾ ਵੜਨ ਦੀ ਅਪੀਲ ਵੀ ਕੀਤੀ ਹੈ। ਦੱਸਣਯੋਗ ਹੈ ਕਿ ਕੁਰਾਲੀ ਰੂਪਨਗਰ ਮਾਰਗ ਤੇ ਸਥਿਤ ਫਤਿਹਗੜ੍ਹ ਚਟੌਲੀ ਜ਼ਿਲ੍ਹਾ ਰੋਪੜ ਦਾ ਪਿੰਡ ਹੈ ਅਤੇ ਪਿੰਡ ਚਟੌਲੀ ਜ਼ਿਲ੍ਹਾ ਮੋਹਾਲੀ ਦਾ ਪਿੰਡ ਹੈ। ਆਹਮੋ ਸਾਹਮਣੇ ਪੈਂਦੇ ਇਹਨਾਂ ਦੋਵਾਂ ਪਿੰਡਾਂ ਚੋਂ ਲੰਘਣ ਵਾਲੀ ਸੜਕ ਘਾੜ ਦੇ ਇਲਾਕੇ ਦੇ ਦਰਜਨਾਂ ਪਿੰਡਾਂ ਨੂੰ ਕੌਮੀ ਮਾਰਗ ਨਾਲ ਜੋੜਦੀ ਆ। ਪਿੰਡ ਵਾਸੀ ਐਡਵੋਕੇਟ ਗੁਰਪ੍ਰੀਤ ਸਿੰਘ ਖੱਟੜਾ, ਸਾਬਕਾ ਸਰਪੰਚ ਸਰਬਜੀਤ ਕੌਰ, ਜੱਗੀ ਧਨੋਆ, ਸਵਰਨ ਕੌਰ, ਲਖਵੀਰ ਸਿੰਘ, ਗੁਰਿੰਦਰ ਸਿੰਘ ਵੜੈਚ, ਸਤਨਾਮ ਸਿੰਘ, ਬਲਜੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਗੋਲਡੀ ਆਦਿ ਨੇ ਮੀਡੀਆ ਨੂੰ ਦੱਸਿਆ ਕਿ ਇਲਾਕੇ ਦੀ ਇਸ ਮਹੱਤਵਪੂਰਨ ਸੜਕ ਦੀ ਪਿਛਲੇ ਕਰੀਬ ਇੱਕ ਦਹਾਕੇ ਤੋਂ ਹੋਈ ਖਸਤਾ ਹਾਲਤ ਦੀ ਕਿਸੇ ਵੀ ਪਾਰਟੀ, ਕਿਸੇ ਵੀ ਸਰਕਾਰ ਨੇ ਸਾਰ ਨਹੀਂ ਲਈ। ਉਹਨਾਂ ਕਿਹਾ ਕਿ ਇਹਨਾਂ ਦੋਵਾਂ ਪਿੰਡਾਂ ਦੀ ਜ਼ਮੀਨ 'ਚ ਇੰਡਸਟਰੀਅਲ ਜ਼ੋਨ ਐਲਾਨਿਆ ਗਿਆ ਅਤੇ ਖੇਤਰ 'ਚ 2 ਦਰਜਨ ਤੋਂ ਵਧੇਰੇ ਪਲਾਂਟ ਸਥਾਪਿਤ ਹੋ ਚੁੱਕੇ ਨੇ। ਉਹਨਾਂ ਇਹ ਵੀ ਕਿਹਾ ਕਿ ਇੰਡਸਟਰੀਅਲ ਜ਼ੋਨ ਅਤੇ ਮਾਈਨਿੰਗ ਜ਼ੋਨ ਹੋਣ ਦੇ ਬਾਵਜੂਦ ਸਰਕਾਰ ਵੱਲੋਂ ਸੜਕ ਦਾ ਲੋੜ ਅਨੁਸਾਰ ਨਿਰਮਾਣ ਹੀ ਨਹੀਂ ਕੀਤਾ ਗਿਆ।
ਇਹਨਾਂ ਵਿੱਚੋਂ ਪਿੰਡ ਫਤਿਹਗੜ੍ਹ ਚਟੌਲੀ ਵਿਧਾਨ ਸਭਾ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਅਧੀਨ ਪੈਂਦਾ ਹੈ, ਜਦ ਕਿ ਪਿੰਡ ਚਟੌਲੀ ਜ਼ਿਲ੍ਹਾ ਮੋਹਾਲੀ ਦੇ ਵਿਧਾਨ ਸਭਾ ਹਲਕਾ ਖਰੜ ਅਧੀਨ ਪੈਂਦਾ। ਉਹਨਾਂ ਕਿਹਾ ਕਿ ਸੜਕ ਦੇ ਨਿਰਮਾਣ ਨੂੰ ਲੈ ਕੇ ਉਹ ਮੌਜੂਦਾ ਸਰਕਾਰ ਅਤੇ ਪਿਛਲੀ ਸਰਕਾਰ ਦੇ ਆਗੂਆਂ ਤੱਕ ਕਈ ਵਾਰ ਪਹੁੰਚ ਕਰ ਚੁੱਕੇ ਨੇ, ਲੇਕਿਨ ਉਹਨਾਂ ਦੀ ਸੁਣਵਾਈ ਨਹੀਂ ਹੋਈ। ਉਹਨਾਂ ਕਿਹਾ ਕਿ ਇਸ ਸਬੰਧ 'ਚ aam aadmi party ਦੇ ਦੋਵੇਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਅਤੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੇ ਨਾਲ ਵੀ ਕਈ ਵਾਰ ਮੁਲਾਕਾਤ ਕੀਤੀ ਜਾ ਚੁੱਕੀ ਹੈ। ਉਹਨਾਂ ਵੱਲੋਂ ਦਾਅਵੇ ਕੀਤੇ ਗਏ ਨੇ, ਲੇਕਿਨ ਦਾਅਵਿਆਂ ਦੇ ਬਾਵਜੂਦ ਦੋਨੇ ਐਮਐਲਏ ਸੜਕ ਦੇ ਮੁੜ ਨਿਰਮਾਣ ਦਾ ਕੰਮ ਸ਼ੁਰੂ ਨਹੀਂ ਕਰਵਾ ਸਕੇ। ਉਹਨਾਂ ਕਿਹਾ ਕਿ ਸਰਕਾਰਾਂ ਦੇ ਇਸ ਰਵੱਈਏ ਨੂੰ ਦੇਖਦੇ ਹੋਏ ਦੋਨਾਂ ਪਿੰਡਾਂ ਦੇ ਵਸਨੀਕਾਂ ਨੇ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਜਾਂ ਉਮੀਦਵਾਰ ਇਹਨਾਂ ਪਿੰਡਾਂ ਵਿੱਚ ਵੋਟਾਂ ਮੰਗਣ ਲਈ ਆਵੇਗਾ ਤਾਂ ਉਸ ਦਾ ਸਖਤ ਵਿਰੋਧ ਕੀਤਾ ਜਾਵੇਗਾ। ਪਿੰਡ ਵਾਸੀਆਂ ਨੇ ਕਿਹਾ ਕਿ ਜੇਕਰ ਵੋਟਾਂ ਤੋਂ ਬਾਅਦ ਵੀ ਸੜਕ ਨਾ ਬਣੀ ਤਾਂ ਸੜਕ ਦੇ ਨਿਰਮਾਣ ਦੀ ਮੰਗ ਲੈ ਕੇ ਪਿੰਡ ਵਾਸੀਆਂ ਵੱਲੋਂ ਹੋਰਨਾਂ ਪਿੰਡਾਂ ਦੇ ਵਸਨੀਕਾਂ ਦੇ ਸਹਿਯੋਗ ਨਾਲ ਸੰਘਰਸ਼ ਸ਼ੁਰੂ ਕੀਤਾ ਜਾਏਗਾ ਤੇ ਫਿਰ ਸਰਕਾਰ ਦੀ ਜ਼ਿੰਮੇਵਾਰੀ ਹੋਏਗੀ। ਹੁਣ ਦੋ ਪਿੰਡ ਨੇ, ਦੋ ਰੋਪੜ ਅਤੇ ਮੋਹਾਲੀ ਜ਼ਿਲ੍ਹੇ ਦੇ ਨੇ, ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਵਾਸਤੇ ਵੋਟਾਂ ਪੈ ਰਹੀਆਂ ਨੇ, ਜਿਵੇਂ ਬਾਕੀ ਪੰਜਾਬ 'ਚ ਪੈ ਰਹੀਆਂ ਨੇ। ਇਹਨਾਂ ਪਿੰਡਾਂ ਦੇ ਲੋਕਾਂ ਨੇ ਹੁਣ ਬਾਈਕਾਟ ਕਰ ਦਿੱਤਾ ਤੇ ਉਮੀਦਵਾਰਾਂ ਨੂੰ, ਪਾਰਟੀਆਂ ਨੂੰ ਕਹਿ ਦਿੱਤਾ ਕਿ ਜੇ ਪਿੰਡ ਵੜਿਓ ਤੇ ਸੋਚ ਸਮਝ ਕੇ ਵੜਿਓ, ਕਿਉਂਕਿ ਸਖਤ ਵਿਰੋਧ ਕੀਤਾ ਜਾਵੇ। ਹੁਣ ਸਵਾਲ ਹੈ ਕਿ ਸਰਕਾਰਾਂ ਬਦਲੀਆਂ, ਨਾ ਅਕਾਲੀ ਵੇਲੇ ਕੰਮ ਹੋਇਆ ਨਾ ਕਾਂਗਰਸ ਵੇਲੇ। ਹੁਣ 5 ਮਹੀਨਿਆਂ ਦੀ aam aadmi party ਦੀ ਸਰਕਾਰ ਹੋ ਚੁੱਕੀ ਹੈ, ਇਹਨਾਂ ਨੇ ਵੀ ਸਵਾਏ ਲਾਰੇ ਦਿੱਤੇ ਨੇ। ਇੱਕ ਖਰੜ ਤੋਂ ਐਮਐਲਏ ਨੇ ਜਿਹੜੇ ਇਸ ਟਾਈਮ ਸੂਬੇ ਦੇ ਵਜ਼ੀਰ ਨੇ, ਦੂਜੇ ਚਮਕੌਰ ਸਾਹਿਬ ਦੇ ਐਮਐਲਏ ਡਾਕਟਰ ਚਰਨਜੀਤ ਸਿੰਘ, ਜਿਨ੍ਹਾਂ ਸੂਬੇ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਹਰਾਇਆ ਸੀ। ਦੋਨੇ ਐਮਐਲਏ ਇਹਨਾਂ ਪਿੰਡਾਂ ਦੀ ਸਾਰ ਨਹੀਂ ਸੁਣ ਸਕੇ। ਹਾਂ, ਲਾਰੇ ਵਾਰ-ਵਾਰ ਦਿੱਤੇ ਨੇ ਪਰ ਵਾਅਦੇ ਪੂਰੇ ਨਹੀਂ ਕੀਤੇ। ਹੁਣ ਇਹਨਾਂ ਪਿੰਡਾਂ ਵਾਸੀਆਂ ਨੇ ਵਿਰੋਧ ਕੀਤਾ। ਦੇਖਦੇ ਹਾਂ ਹੁਣ ਦੋਨੇ ਚੁਣੇ ਹੋਏ ਐਮਐਲਏ ਕਦੋਂ ਤੱਕ ਦਾ ਲਾਰਾ ਲਾਉਂਦੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।